ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਦਾ ਇੱਕ ਆਮ ਦਿਨ, ਜਦੋਂ ਕੁਝ ਹੀ ਮਿੰਟਾਂ ਵਿੱਚ ਸਭ ਕੁਝ ਬਦਲ ਗਿਆ। ਜੰਮੂ ਕਸ਼ਮੀਰ ਦਾ ਪੁਲਵਾਮਾ ਹਾਈਵੇ ਤੇ ਸੁਰੱਖਿਆ ਬਲਾਂ ਦਾ ਕਾਫਲਾ, ਅਚਾਨਕ ਇੱਕ ਵੱਡਾ ਧਮਾਕਾ, ਦੇਸ਼ ਹਿੱਲ ਜਾਂਦਾ ਹੈ। ਪਤਾ ਲੱਗਦਾ ਹੈ ਕਿ ਸੀਆਰਪੀਐਫ ਦੇ ਚਾਲੀ ਜਵਾਨ ਸ਼ਹੀਦ ਹੋ ਗਏ। ਇਹ ਸਿਰਫ ਇੱਕ ਹਮਲਾ ਨਹੀਂ ਸੀ, ਇਹ ਇੱਕ ਅਜਿਹਾ ਜ਼ਖਮ ਸੀ ਜੋ ਅੱਜ ਵੀ ਹਰਾ ਹੈ। ਸੀਆਰਪੀਐਫ ਦਾ ਇੱਕ ਵੱਡਾ ਕਾਫਲਾ ਜੰਮੂ ਤੋਂ ਸ਼੍ਰੀਨਗਰ ਵੱਲ ਜਾ ਰਿਹਾ ਸੀ। ਲਗਭਗ ਅਠੱਤਰ ਗੱਡੀਆਂ ਸਨ, ਜਿਨ੍ਹਾਂ ਵਿੱਚ ਸਵਾਰ ਸਨ ਪੱਚੀ ਸੌ ਤੋਂ ਵੱਧ ਜਵਾਨ। ਲੇਥਪੋਰਾ ਨੇੜੇ ਇੱਕ ਕਾਰ ਵਾਹਨ ਦੇ ਨਾਲ ਆ ਟਕਰਾਈ। ਗੱਡੀ ਵਿਸਫੋਟਕ ਨਾਲ ਭਰੀ ਹੋਈ ਸੀ। ਧਮਾਕਾ ਬਹੁਤ ਹੀ ਤਾਕਤਵਰ ਸੀ। ਦ੍ਰਿਸ਼ ਡਰਾਉਣੇ ਸਨ। ਸੜਕਾਂ ਟੁੱਟੀਆਂ, ਸੜਕਾਂ ਤੇ ਮਲਬਾ, ਹਰ ਪਾਸੇ ਚੀਕਾਂ ਤੇ ਧੂੰਆਂ। ਦੇਸ਼ ਵਿੱਚ ਸੋਗ ਦੀ ਲਹਿਰ ਦੌੜ ਗਈ। ਹਮਲੇ ਦੀ ਜ਼ਿੰਮੇਵਾਰੀ ਪਾਕਿਸਤਾਨੀ ਅੱਤਵਾਦੀ ਜਥੇਬੰਦੀ Jaish-e-Mohammed ਨੇ ਲਈ। ਹਮਲਾਵਰ ਦੀ ਪਛਾਣ ਆਦਿਲ ਅਹਿਮਦ ਡਾਰ ਵਜੋਂ ਹੋਈ। ਇਹ ਅੱਤਵਾਦੀ ਹਮਲਾ ਚਾਲੀ ਸੀਆਰਪੀਐਫ ਜਵਾਨਾਂ ਦੇ ਪਰਿਵਾਰਕ ਜੀਆਂ ਨੂੰ ਵਿਲਕਦਾ ਛੱਡ ਗਿਆ। ਮਾਮਲਾ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਸੌਂਪਿਆ ਗਿਆ। ਜਾਂਚ ਵਿੱਚ ਸਾਹਮਣੇ ਆਇਆ ਕਿ ਵਿਸਫੋਟਕ ਵਿੱਚ ਆਰਡੀਐਕਸ ਵਰਤਿਆ ਗਿਆ ਸੀ। ਕੁਝ ਸਥਾਨਕ ਲੋਕ ਵੀ ਇਸ ਹਮਲੇ ਵਿੱਚ ਸ਼ਾਮਲ ਸਨ, ਜੋ ਜੈਸ਼ ਦੇ ਨਾਲ ਜੁੜੇ ਹੋਏ ਸੀ। ਕਈ ਗ੍ਰਿਫਤਾਰੀਆਂ ਹੋਈਆਂ, ਜਾਂਚ ਚੱਲੀ। ਦੋ ਹਜ਼ਾਰ ਵੀਹ ਦੇ ਵਿੱਚ ਚਾਰਜ ਸ਼ੀਟ ਦਾਖਲ ਕੀਤੀ ਗਈ। ਭਾਰਤ ਨੇ ਕਿਹਾ, ਸਾਜ਼ਿਸ਼ ਦੀ ਜੜ੍ਹ ਸਰਹੱਦ ਤੋਂ ਪਾਰ ਹੈ। ਮੁੱਖ ਦੋਸ਼ੀ ਵਜੋਂ ਮਸੂਦ ਅਜ਼ਹਰ ਦਾ ਨਾਂ ਚਰਚਾ 'ਚ ਆਇਆ। ਸਵਾਲ ਉੱਠਣੇ ਤੈਅ ਸੀ, ਇੰਨੀ ਵੱਡੀ ਮਾਤਰਾ ਵਿੱਚ ਵਿਸਫੋਟਕ ਪਹੁੰਚਿਆ ਕਿਵੇਂ? ਸੁਰੱਖਿਆ ਵਿੱਚ ਕਮੀ ਕਿੱਥੇ ਰਹੀ? ਹਮਲੇ ਵਾਲੇ ਦਿਨ ਤੋਂ ਚੌਦਾਂ ਦਿਨ ਬਾਅਦ ਛੱਬੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਭਾਰਤੀ ਹਵਾਈ ਫੌਜ ਨੇ ਬਾਲਾਕੋਟ ਵਿੱਚ ਕਾਰਵਾਈ ਨੂੰ ਅੰਜਾਮ ਦਿੱਤਾ। ਸਰਹੱਦ ਪਾਰ ਭਾਰਤੀ ਹਵਾਈ ਫੌਜ ਦੀ ਇਹ ਵੱਡੀ ਕਾਰਵਾਈ ਸੀ। ਸਤਾਈ ਫਰਵਰੀ ਨੂੰ ਪਾਕਿਸਤਾਨ ਅਤੇ ਭਾਰਤੀ ਹਵਾਈ ਫੌਜ ਵਿਚਾਲੇ ਇੱਕ ਝੜਪ ਹੁੰਦੀ ਹੈ। ਇਸੇ ਝੜਪ ਦੌਰਾਨ ਵਿੰਗ ਕਮਾਂਡਰ ਅਭਿਨੰਦਨ ਵਰਧਮਾਨ ਪਾਕਿਸਤਾਨ ਵੱਲੋਂ ਗ੍ਰਿਫਤਾਰ ਕਰ ਲਏ ਜਾਂਦੇ ਨੇ, ਪਰ ਕੁਝ ਦਿਨਾਂ ਬਾਅਦ ਕੂਟਨੀਤਿਕ ਅਤੇ ਅੰਤਰਰਾਸ਼ਟਰੀ ਦਬਾਅ ਹੇਠ ਵਿੰਗ ਕਮਾਂਡਰ ਅਭਿਨੰਦਨ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਦੋਹਾਂ ਦੇਸ਼ਾਂ ਵਿਚਾਲੇ ਤਣਾਅ ਸਿਖਰ ਤੇ ਪਹੁੰਚ ਚੁੱਕਿਆ ਸੀ। ਪੂਰੀ ਦੁਨੀਆ ਦੀ ਨਜ਼ਰ ਭਾਰਤ ਅਤੇ ਪਾਕਿਸਤਾਨ ਵਿਚਾਲੇ ਬਣੀ ਸਥਿਤੀ ਤੇ ਟਿਕੀ ਹੋਈ ਸੀ। ਇਸ ਹਮਲੇ ਦਾ ਸਿਆਸੀ ਤੇ ਕੌਮਾਂਤਰੀ ਪ੍ਰਭਾਵ ਵੀ ਪਿਆ। ਭਾਰਤ ਨੇ ਕੂਟਨੀਤਿਕ ਫੈਸਲਾ ਲੈਂਦਿਆਂ ਪਾਕਿਸਤਾਨ ਤੋਂ ਮੋਸਟ ਫੇਵਰਡ ਨੇਸ਼ਨ ਦਾ ਦਰਜਾ ਵਾਪਸ ਲੈ ਲਿਆ। ਅੰਤਰਰਾਸ਼ਟਰੀ ਪੱਧਰ ਤੇ ਦਹਿਸ਼ਤਗਰਦੀ ਵਿਰੁੱਧ ਦਬਾਅ ਵਧਿਆ। ਦੇਸ਼ ਵਿੱਚ ਸੁਰੱਖਿਆ ਨੀਤੀਆਂ ਤੇ ਮੁੜ ਵਿਚਾਰ ਹੋਇਆ। ਫੌਜੀ ਕਾਫਲਿਆਂ ਦੇ ਨਿਯਮ ਬਦਲੇ ਗਏ। ਇਹ ਹਮਲਾ ਚੋਣਾਂ ਦੇ ਮਾਹੌਲ ਵਿੱਚ ਇੱਕ ਵੱਡਾ ਮੁੱਦਾ ਬਣਿਆ। ਰਾਸ਼ਟਰੀ ਚਰਚਾ ਇੱਕ ਵਾਰ ਫੇਰ ਕੇਂਦਰ ਦਾ ਵਿਸ਼ਾ ਬਣ ਗਈ। ਇਸ ਹਮਲੇ ਦੇ ਨਾਲ ਕੁਝ ਸਵਾਲ ਚਰਚਾ ਵਿੱਚ ਆਏ, ਜੋ ਅਜੇ ਵੀ ਬਰਕਰਾਰ ਨੇ।
ਉਹ ਸਨ ਕਿ ਕੀ ਪਹਿਲਾਂ ਖੁਫੀਆ ਚੇਤਾਵਨੀ ਇਸ ਹਮਲੇ ਬਾਰੇ ਮਿਲੀ ਸੀ? ਜੇ ਮਿਲੀ ਸੀ ਤਾਂ ਕਾਰਵਾਈ ਕਿਉਂ ਨਹੀਂ ਹੋਈ? ਕਾਫਲਾ ਇੰਨਾ ਵੱਡਾ ਕਿਉਂ ਸੀ ਜਾਂ ਆਵਾਜਾਈ ਦੇ ਹੋਰ ਵੀ ਕੋਈ ਬਦਲ ਹੋ ਸਕਦੇ ਸਨ? ਕੀ ਸਾਰੇ ਸਾਜ਼ਿਸ਼ਕਰਤਾ ਪੂਰੀ ਤਰ੍ਹਾਂ ਬੇਨਕਾਬ ਹੋ ਚੁੱਕੇ ਨੇ? ਇਹ ਸਵਾਲ ਅਧਿਕਾਰਤ ਰਿਕਾਰਡਾਂ ਅਤੇ ਜਨਤਕ ਬਹਿਸ ਦਾ ਮੁੱਦਾ ਨੇ। ਪੁਲਵਾਮਾ ਸਿਰਫ ਇੱਕ ਹਮਲਾ ਨਹੀਂ ਸੀ, ਇਹ ਚਾਲੀ ਪਰਿਵਾਰਾਂ ਦੀ ਅਮਿੱਟ ਪੀੜ ਸੀ। ਇਸ ਹਮਲੇ ਨੂੰ ਯਾਦ ਕਰਦਿਆਂ ਅੱਜ ਵੀ ਉਹਨਾਂ ਪਰਿਵਾਰਕ ਜੀਆਂ ਦੇ ਜ਼ਖਮ ਹਰੇ ਹੋ ਜਾਂਦੇ ਨੇ। ਇਹ ਦੇਸ਼ ਲਈ ਇੱਕ ਸਬਕ ਵੀ ਹੈ, ਸੁਰੱਖਿਆ, ਸਾਵਧਾਨੀ ਅਤੇ ਏਕਤਾ ਦਾ ਸਬਕ। ਸ਼ਹੀਦਾਂ ਦੀ ਕੁਰਬਾਨੀ ਯਾਦ ਰਹੇਗੀ ਅਤੇ ਇਹ ਦਿਨ ਇਤਿਹਾਸ 'ਚ ਦਰਜ ਰਹੇਗਾ।